ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਛੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਸੋਹਣਾ ਚੱਲੀ ਜਾਂਦਾ ਬਾਈ। ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ। ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਗਈ ਤੇ ਜ਼ਿਲ੍ਹਾ ਆਪਣਾ Barnala ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਤਪਾ ਸ਼ਹਿਰ ਆਪਾਂ ਨੂੰ 4 ਕਿਲੋਮੀਟਰ ਪੈਂਦਾ ਤੇ ਪੱਖੋ ਕੈਂਚੀਆਂ ਵੀ ਆਪਾਂ ਨੂੰ 7-8 ਕਿਲੋਮੀਟਰ।
ਠੀਕ ਹੈ।
ਹਾਂਜੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 76964 60400 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਦਵਿੰਦਰ ਬਾਈ, ਕਿਹੜਾ ਸੂਆ ਸੂਈ ਹੈ ਜਿਹੜੀ ਸਾਹਮਣੇ ਆਪਾਂ ਬੈਠਦੇ?
ਇਹ ਵੀਰੇ ਦੂਸਰਾ ਸੂਆ ਕਹਿ ਕੇ ਦਿੱਤੀ ਆਪਾਂ ਨੂੰ, ਆਪਾਂ ਤੀਸਰਾ ਮੰਨ ਕੇ ਲਈ ਆ।
ਠੀਕ ਹੈ। ਠੀਕ ਹੈ।
ਹਾਂਜੀ ਵੀਰੇ।
ਬਾਈ ਕਹਿੰਦਾ ਵੀ ਅਗਲੇ ਨੇ ਤਾਂ ਆਪਾਂ ਨੂੰ ਬਾਈ ਦੂਜਾ ਸੂਆ ਆਖਿਆ, ਆਪਾਂ ਬਾਈ ਕਹਿੰਦਾ ਤੀਜਾ ਮੰਨ ਕੇ ਲਈ।
ਦੂਸਰਾ ਕਹਿੰਦਾ, ਆਪਾਂ ਤੀਸਰਾ ਮੰਨ ਕੇ ਲਈ ਆ ਬਾਈ ਬਹਿੜ। ਹਾਂਜੀ ਹਾਂਜੀ ਹਾਂਜੀ, ਵੈਸੇ ਅੰਗ ਦੂਸਰੇ ਵਾਲੀ ਆ ਬਹਿੜ ਦੇ।
ਤੇ
ਹਾਂਜੀ ਬਾਈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਹੋ ਗਏ 13-14 ਦਿਨ ਸੂਈ ਨੂੰ।
13-14 ਦਿਨ, ਠੀਕ ਹੈ।
ਹਾਂ, 15 ਦਿਨਾਂ ਦੇ ਕਰੀਬ ਹੋ ਗਏ ਇਹਨੂੰ ਸੂਈ ਨੂੰ।
ਤੇ ਬੱਚਾ ਵੱਛੀ ਆ ਗਈ ਹੈ ਨਾ?
ਬੱਚਾ ਵੀਰੇ ਵੱਛੀ ਆ ਇਹਦੇ ਮਗਰ।
ਵੱਛੀ ਚੰਗੀ ਹੈ ਨਾ?
ਚੰਗੀ ਹੈ ਵੀਰੇ, ਵਧੀਆ ਸੰਮੀ ਪਲੀ ਹੈ ਵੱਛੀ।
ਸਹੀ ਗੱਲ ਆ।
ਹਾਂਜੀ ਹਾਂਜੀ ਬਾਈ।
ਤੇ ਦਵਿੰਦਰ ਬਾਈ, ਕਿੰਨਾ ਕੁ ਦੁੱਧ ਹੋਊਗਾ?
ਇਸ ਵਕਤ ਬਾਈ 17 ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਹੈ।
ਹਾਂ, ਬੰਦਾ 16 ਕਿਲੋ ਮੰਨ ਕੇ ਆ ਜੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਚਵਾਈ ਚਵੂਈ ਕਿਵੇਂ ਦੀ?
ਚੁਆਈ ਵੀਰੇ ਇੱਕ ਨੰਬਰ ਆ। ਹਾਂਜੀ ਹਾਂਜੀ ਬਾਈ, ਮੋਟੀ ਮੋਟਾ ਚੋਣ ਬਾਈ, ਬਾਹਲਾ ਸੋਹਣਾ।
ਬਾਕੀ ਲੇਵਾ ਬੜਾ ਕਮਾਲ ਆ ਹਨਾ। ਕੀ ਬਾਤ ਆ, ਫੀਟਿੰਗ ਫੂਟਿੰਗ ਦੇਖੋ ਬਾਈ ਲੇਵੇ ਦੀ ਬੜੀ ਕਮਾਲ।
ਹਾਂ, ਬਹੁਤ ਚੰਗੀ ਆ ਫਿਟਿੰਗ ਫੁਟਿੰਗ।
ਬਾਕੀ ਥਣਾ ਥਣਾ ਦਾ ਸਾਈਜ਼ ਦੇਖੋ, ਗੁਲਾਬੀ ਥਣਾ ਕਹਿੰਦੇ, ਸਹੀ ਗੱਲ ਹੈ।
ਹਾਂਜੀ ਵੀਰੇ। ਹਾਂਜੀ,
ਕੀ ਬਾਤ ਆ, ਬਹੁਤ ਚੰਗਾ ਥਣਾ, ਨਿਖੜਵਾਂ ਥਣਾ। ਤੇ ਚੋਣ ਚ ਬਾਈ ਕਹਿੰਦਾ ਬਾਈ ਇੱਕ ਨੰਬਰ ਲੱਗਿਆ ਵਾ।
ਬਾਹਲਾ ਚੰਗਾ ਬਾਈ, ਬਾਹਲਾ ਚੰਗਾ, ਸੀਲ ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੰਦਾ ਚੋਵੇ ਬੁੜੀ ਚੋਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਬਾਕੀ ਫਿਟਿੰਗ ਫੁਟਿੰਗ ਦੇਖੋ ਯਾਰ। ਸਹੀ ਗੱਲ ਹੈ, ਲੈ ਕੀ ਬਾਤ ਆ, ਬਾਹਲੀ ਠੰਡੀ ਹੈ ਨਾ।
ਹਾਂ, ਬਾਹਲੀ ਬਾਹਲੀ ਜ਼ਿਆਦੇ ਬਾਈ। ਹਾਂ ਹਾਂਜੀ,
ਬਾਕੀ ਕੱਦ ਕਾਠ ਬਹੁਤ ਆ ਯਾਰ ਹਨਾ।
ਵਧੀਆ ਬਾਈ ਸੁੱਖ ਨਾਲ। ਹਾਂਜੀ ਹਾਂਜੀ, ਬਹੁਤ ਸੋਹਣਾ ਕੱਦ ਕਾਠ ਹੈਗਾ।
ਰੰਗ ਰੂਪ ਬਹੁਤ ਪਿਆਰਾ ਬਾਈ, ਬਾਕੀ ਗੁਲਾਬੀ ਬੂਥ ਆ ਗਈ, ਚੈੱਕ ਕਰਵਾ ਲੈ ਫੇਸ ਬਿਊਟੀ ਬਹੁਤ ਕਮਾਲ ਆ ਕਿ ਨਹੀਂ?
ਹਾਂਜੀ ਹਾਂਜੀ ਬਾਈ,
ਲੈ ਕਿਆ ਸਹੀ ਗੱਲ, ਪਲੀ ਵੀ ਵਹਿੜ ਆ ਪੂਰੀ।
ਬਹੁਤ ਚੰਗੀ ਜਾਤ ਕੁਆਲਿਟੀ ਹੈ ਬਾਈ ਬਹਿੜ ਦੀ। ਹਾਂਜੀ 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 ਵੀਰੇ, ਖੋਲ ਦਿੰਦੇ
ਤੇ ਬਾਈ ਦਵਿੰਦਰ ਖੋਲ ਦੇ, ਤੋਰ ਦੇ ਮਾੜੀ ਜੀ ਖੋਲ ਕੇ। ਤੇ ਦਵਿੰਦਰ ਬਾਈ, ਇਹਦਾ ਮੁੱਲ ਫਿਰ ਕੀ ਰਹੂ ਅੱਜ?
ਬਾਈ। ਮੁੱਲ ਤਾਂ ਨਾ ਬਸ ਅੱਜ ਤੋਕੜਾਂ ਵਾਲਾ ਮੁੱਲ ਹੀ ਹੋਊ ਇਹਦਾ।
ਠੀਕ ਹੈ।
ਹਾਂ, ਮੁੱਲ ਮਤਲਬ ਆਪਣੇ ਨਾ ਬਾਈ ਮੁੱਲ ਜਾਇਜ਼ ਹੀ ਹੁੰਦੇ ਆ।
ਬਾਈ ਕਹਿੰਦਾ ਮੁੱਲ ਬਾਈ ਤੋਕੜ ਵਾਲੀ ਹੋਊਗਾ।
ਹਾਂ, ਕੱਲ ਆਪਾਂ ਵੀਡੀਓ ਪਾਈ ਸੀ ਵੀਰੇ, ਮਤਲਬ ਕਿ ਉਹ ਜਾਇਜ਼ ਵੀਡੀਓ ਦਾ ਕਰਕੇ, ਮੁੱਲ ਦਾ ਕਰਕੇ, ਮਤਲਬ ਪਹਿਲੇ ਦੂਜੇ ਫੋਨ ਤੇ ਵੀਡੀਓ ਮਤਲਬ ਕਿ ਆਨਲਾਈਨ ਗਾਂ ਗਈ ਆਪਣੀ ਉਹ।
ਸਹੀ ਗੱਲ ਆ। ਠੀਕ ਹੈ ਬਾਈ।
ਹਾਂਜੀ ਬਾਈ, ਅੱਜ ਵੀ ਬਸ ਆਪਾਂ ਹੈ ਮਤਲਬ ਕਿ ਵਾਜਬੀ ਰੇਟ ਕਰਨਾਗਾ।
ਬਾਕੀ ਲੇਵਾ ਵਾਲਾ ਚੰਗਾ ਆ ਗਿਆ ਹਨਾ।
ਬਾਹਲਾ ਚੰਗਾ ਬਾਈ, ਫਿਟਨੈਸ ਫੁਟਨੈਸ ਬਹਿੜ ਦੀ, ਹਾਂ ਚਾਲ ਚੂਲ ਬਹਿੜ ਦੀ ਬਹੁਤ ਚੰਗੀ ਆ।
ਸਹੀ ਗੱਲ ਆ, ਸਹੀ ਗੱਲ ਆ, ਫਿਟਨੈਸ ਵਾਲਾ ਲੇਵਾ, ਬਾਕੀ ਰੰਗ ਰੂਪ ਦੀ ਗੱਲ ਕਰੀਏ ਬਹੁਤ ਪਿਆਰਾ ਗਾ।
ਹਾਂ
ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਤੇ ਮੁੱਲ ਦਵਿੰਦਰ ਫਿਰ ਇਹਦਾ ਕੀ ਆ ਬਾਈ?
ਬਾਈ ਮੁੱਲ ਕਰਾਉਣ ਨੂੰ ਤਾਂ 60 ਕਰਾ ਲਓ। ਹਾਂ, ਪਰ ਆਪਾਂ 53,000 ਦੀ ਵੈੜ ਦੇ ਦਿਆਂਗੇ ਇਹ ਆਪਾਂ।
ਠੀਕ ਆ, ਮੁੱਲ ਕਰਾਉਣ ਨੂੰ ਤਾਂ ਭਾਵੇਂ ਕਰਾ ਲਓ ਬਾਈ ਕਹਿੰਦਾ 60,000 ਰੁਪਿਆ, ਪਰ 53,000 ਰੁਪਏ ਦੀ ਵੈੜ ਅੱਜ ਦੇ ਦਿਆਂਗੇ।
ਹਾਂਜੀ ਵੀਰੇ। ਹਾਂ, 53,000 ਦੀ ਵੈੜ ਦੇ ਦਿਆਂਗੇ ਵੀਰੇ।
ਸੂਈ ਸਵਾਈ, ਬੱਚਾ ਮਗਰ ਆ ਗਿਆ ਬੱਸੀ। ਤੇ ਧਾਰਾਂ ਮਾਰੋਗੇ ਦਵਿੰਦਰ ਬਾਈ?
ਧਾਰਾਂ ਮਾਰ ਦਿੰਦੇ ਆ ਵੀਰੇ।
ਮਾਰ ਦੋ ਬਾਈ।
ਹਾਂਜੀ ਬਾਈ।
ਲੈ ਬਾਈ, ਚਵਾਈ ਚਵਾਈ ਆਪਾਂ ਚੈੱਕ ਕਰਾਣਾ। ਚੋਣ ਚਵਾ ਬਹੁਤ ਚੰਗਾ ਬਾਈ।
ਬਾਹਲਾ ਚੰਗਾ ਬਾਈ, ਬਾਹਲਾ ਚੰਗਾ।
ਕਿਆ ਬਾਤ ਹੈ। ਬਾਕੀ ਦੁੱਧ ਵੀ ਚਿੱਟਾ ਹੈ ਨਾ?
ਬਾਈ ਚਿੱਟਾ, ਫੈਟ ਫੂਟ ਬਹੁਤ ਸੋਹਣੀ ਆਉਂਦੀ ਹੈ ਇਹਦੀ ਵਹਿੜ ਦੀ।
ਬਾਕੀ ਨਾਲ ਦੀ ਨਾਲ ਬਾਈ ਉਤਰੇ ਹੀ ਕਰਮ ਵਾਲੀ।
ਹਾਂ ਲਓ,
ਲੈ ਕਿਆ ਬਾਤ ਆ।
ਬਾਹਲਾ ਚੰਗਾ ਬਾਈ ਚੋਣ ਤਾਂ। ਹਾਂ
ਚਵਾਈ ਚਵਾਈ ਬਾਈ ਚੈੱਕ ਕਰ ਸਕਦੇ। ਬਾਕੀ ਨਿਬੜਨ ਵਾਲੀ ਆ ਨਾ।
ਬਾਈ, ਨਿਬੜਨ ਵਾਲੀ ਹੈ, ਜਮਾ ਖਰੀ ਹੈ ਉਹ ਤਾਂ।
ਸਹੀ ਗੱਲ।
ਹਾਂ,
ਫੀਟਿੰਗ ਫੂਟਿੰਗ ਬਾਈ ਲੇਵੇ ਦੀ ਇੱਕ ਨੰਬਰ, ਬਹੁਤ ਸੋਹਣੀ ਫੀਟਿੰਗ, ਕਿਆ ਬਾਤ।
ਬਾਹਲੀ ਚੰਗੀ ਹੈ ਬਾਈ, ਠੰਡੀ ਸੀਲ ਹੈ, ਜਿਵੇਂ ਮਰਜ਼ੀ ਬੈਠੀ ਜਾਓ। ਹਾਂ, ਚਾਹੇ ਦੋਨਾਂ ਪਾਸੇ ਬਹਿ ਕੇ ਚੋਲੋ, ਕੋਈ
ਸਹੀ ਗੱਲ ਆ। ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਬਹੁਤ ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਾ ਵਾ। ਬਾਕੀ ਕੱਲਾ ਕੱਲਾ ਥਣ ਨਿਖੜਵਾਂ ਥਣ ਹੈਗਾ। ਦਵਿੰਦਰ ਬਾਈ, ਭਾਵੇਂ ਕੋਈ ਦੋ ਟਾਈਮ ਚਵਾਈ ਕਰ।
ਹਾਂਜੀ ਹਾਂਜੀ ਬਾਈ, ਆਪਦੀਆਂ ਤਸੱਲੀਆਂ ਕਰੇ। ਹਾਂ, ਆਪਣੇ ਘਰੇ ਖੜੀ ਹੈਗੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਤਸੱਲੀ ਕਰ ਲੈ, ਦੋ ਟਾਈਮ ਕਰ ਲਓ ਭਾਵੇਂ ਤਿੰਨ ਟਾਈਮ ਕਰ ਲਿਓ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਧੰਨਵਾਦ ਜੀ।